ਜਿੱਥੇ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਹਰ ਪਾਰਟੀ ਵੱਲੋਂ ਆਪਣੇ ਆਪਣੇ ਉਮੀਦਵਾਰ ਉਤਾਰੇ ਗਏ ਨੇ, ਉਸ ਦੇ ਅਕੋਰਡਿੰਗ ਜੇਕਰ ਆਪਾਂ ਦੇਖੀਏ ਕਿ ਲੋਕ ਸਭਾ ਚੋਣਾਂ ਦਾ ਅਖਾੜਾ ਭਖਿਆ ਹੋਇਆ ਹੈ। ਜੇਕਰ ਗੱਲ ਕਰੀਏ ਆਪਾਂ ਪਿੰਡ ਡੌੜ ਦੀ ਕਿ ਡੌੜ ਵਿਖੇ MP ਚੋਣ ਲੜ ਰਹੇ ਆਜ਼ਾਦ ਉਮੀਦਵਾਰ ਸਰਬਜੀਤ ਸਿੰਘ ਮਲੋਆ ਪਹੁੰਚੇ ਨੇ ਅਤੇ MP ਚੋਣਾਂ ਨੂੰ ਲੈ ਕੇ ਆਪਣੇ ਵਿਚਾਰ ਪੇਸ਼ ਕੀਤੇ ਨੇ। ਵਿਚਾਰਾਂ ਵਿੱਚ ਉਹਨਾਂ ਨੇ ਕੀ ਕਿਹਾ, ਤੁਸੀਂ ਆਪ ਹੀ ਸੁਣੋ।
Aone News Punjabi channel ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਹਾਂਜੀ।
ਤੁਸੀਂ ਤੁਹਾਡਾ ਨਾਮ ਕੀ ਹੈ ਜੀ?
ਸਰਬਜੀਤ ਸਿੰਘ ਮਲੋਆ, ਸੁਪੁੱਤਰ ਸ਼ਹੀਦ ਸਰਦਾਰ ਬੇਅੰਤ ਸਿੰਘ ਮਲੋਆ।
ਤੇ ਤੁਸੀਂ ਕਹਿੰਦੇ ਮਤਲਬ ਕਿਹੜੀ ਪਾਰਟੀ ਤੋਂ ਬਿਲੋਂਗ ਕਰਦੇ ਹੋ?
ਮੈਂ ਇੰਡੀਪੈਂਡੈਂਟ ਹਾਂ ਜੀ।
ਆਜ਼ਾਦ ਉਮੀਦਵਾਰ ਖੜੇ ਹੋ?
ਆਜ਼ਾਦ ਉਮੀਦਵਾਰ ਹਾਂ ਜੀ।
ਚੋਣ ਨਿਸ਼ਾਨ ਕੀ ਹੋ ਜੀ ਆਪਾਂ?
ਹਲੇ 15 ਨੂੰ ਅਲਾਟ ਹੋਣਾ ਹੈ ਜੀ।
ਠੀਕ ਹੈ ਜੀ। ਤੇ ਤੁਸੀਂ ਕਿੰਨੇ ਪਿੰਡਾਂ 'ਚ ਹੁਣ ਤੱਕ ਜਾ ਆਏ ਹੋ ਜੀ?
ਅਸੀਂ ਜੀ 50 ਕੁ ਪਿੰਡ ਕੱਢਤੇ ਹੋਣੇ ਆ ਜੀ, 60-70 ਪਿੰਡ ਕੁ।
ਤੇ ਪਿੰਡਾਂ 'ਚੋਂ ਬਾਈ ਤੁਹਾਨੂੰ ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ?
ਬਾਈ ਜੀ, ਇੰਨਾ ਵਧੀਆ ਉਤਸ਼ਾਹ ਹੈ ਲੋਕਾਂ 'ਚ। ਲੋਕੀ ਕਹਿੰਦੇ ਐਤਕੀ ਤਾਂ ਅਸੀਂ ਬਟਨ ਹੀ ਨਾਟੋ ਦਾ ਦੱਬਣਾ ਸੀ। ਮਤਲਬ ਬਿਲਕੁਲ ਹੀ ਕਹਿੰਦੇ ਵੀ ਇਹ ਸਾਰੇ ਪਰਖੇ ਹੋਏ ਐ, ਅਸੀਂ ਬਾਰ-ਬਾਰ ਨਹੀਂ ਸੀ ਇਹਨਾਂ ਨੂੰ ਵੋਟਾਂ ਪਾਉਣੀਆਂ, ਪਰ ਤੁਸੀਂ ਆ ਗਏ ਹੋ, ਹੁਣ ਤੁਹਾਡੇ ਨਾਲ ਹੈ, ਤੁਹਾਨੂੰ ਜ਼ਰੂਰ ਜਿਤਾ ਕੇ ਭੇਜਾਂਗੇ।
ਧੰਨਵਾਦ ਜੀ ਬਾਈ, ਬਹੁਤ ਬਹੁਤ ਮਿਹਰਬਾਨੀ।